ਭੈਣ ਸੁਖਵਿੰਦਰ ਕੌਰ ਦੇ ਘਰੇ ਕੇਂਦਰੀ ਗ੍ਰਹਿ ਵਿਭਾਗ ਦੀ ਜੋ ਕੇਂਦਰੀ ਏਜੰਸੀ ਹੈ NIA, ਉਹਦੇ ਵੱਲੋਂ ਰੇਡ ਕਰਕੇ ਸਾਰੇ ਪਰਿਵਾਰ ਨੂੰ ਬੰਦੀ ਬਣਾ ਕੇ ਰੱਖਿਆ। ਹੈਰਾਨੀ ਦੀ ਗੱਲ ਇਹ ਹੈਗੀ ਹੈ ਵੀ ਜਦੋਂ ਉਹਨਾਂ ਨੇ ਪੁੱਛਿਆ ਬਈ ਸਾਡੇ ਤੇ ਕੇਸ ਦੱਸੋ, ਕਾਹਦੀ ਖਾਤਰ ਤੁਸੀਂ ਸਾਡੀ ਸਰਚ ਕਰਨ ਆਏ ਹੋ, ਜਿਹੜੇ ਕਹਿੰਦੇ ਸੀ ਸਾਡੇ ਕੋਲੇ ਸਰਚ ਵਾਰੰਟ ਹੈ, ਉਹ ਕਹਿੰਦੇ ਵੀ ਸਾਡੇ ਤੇ FIR ਦੱਸੋ, ਪਰਚਾ ਦੱਸੋ ਕੀ ਹੈ। ਤਾਂ ਬੜੀ ਹੈਰਾਨੀ ਹੋਈ ਵੀ ਕੋਈ ਵੀ ਪਰਚਾ ਨਹੀਂ ਸੀ, ਸਿਰਫ ਉਹ ਇੰਨੀ ਦੱਸ ਸਕੇ ਵੀ ਲਖਨਊ ਦੇ ਵਿੱਚ FIR ਹੋਈ ਹੈ। ਇੱਕ ਅਧਿਕਾਰੀ ਨੇ ਦੱਸਿਆ ਬਈ ਕੁਛ ਬੰਦੇ ਜਿਹੜੀ ਭਾਰਤ ਹਕੂਮਤ ਦੇ ਖਿਲਾਫ ਕੋਈ ਪਲੈਨਿੰਗ ਕਰ ਰਹੇ ਨੇ, ਬਸ ਇੰਨੀ ਜਾਣਕਾਰੀ ਦੇ ਗੱਲ ਦੇ ਆਧਾਰ ਤੇ ਉਹ FIR ਹੈ, ਕੋਈ ਘਟਨਾ ਨਹੀਂ, ਕੋਈ ਸੁਖਵਿੰਦਰ ਕੌਰ ਦਾ ਜਾਂ ਉਹਨਾਂ ਦੇ ਪਰਿਵਾਰ ਦੇ ਬੰਦੇ ਦਾ ਉਸ ਦੇ ਵਿੱਚ FIR 'ਚ ਨਾਂ ਨਹੀਂ। ਸੋ ਇਸ ਕਰਕੇ ਇਹ ਬਿਲਕੁਲ ਜਿਹੜੀ ਹੈਗੀ ਹੈ FIR ਮਨੋਕਲਪਿਤ ਹੈ, ਝੂਠੀ ਹੈ। ਸੁਖਵਿੰਦਰ ਕੌਰ ਜਦੋਂ ਤੋਂ ਮੋਰਚਾ ਲੱਗਿਆ ਉਦੋਂ ਤੋਂ ਇਹ ਆਪਣਾ ਸ਼ੰਭੂ ਬਾਰਡਰ, ਖਨੌਰੀ ਬਾਰਡਰ ਵਾਲੇ ਮੋਰਚਿਆਂ ਤੇ ਦਿਨ ਰਾਤ ਤੌਰ ਤੇ ਉਹਨੇ ਉੱਥੇ ਡਿਊਟੀ ਨਿਭਾਈ ਹੈ, ਅਗਵਾਈ ਕੀਤੀ ਹੈ। ਪਹਿਲਾਂ ਵੀ ਸਾਰੇ 2000 ਐ ਸਮਝ ਲਾ ਵੀ 2 ਤੋਂ ਲੈ ਕੇ 24 ਸਾਲ ਤੋਂ ਲੋਕਾਂ ਦੇ, ਹਰ ਕਿਸਾਨਾਂ ਮਜ਼ਦੂਰਾਂ ਦੇ ਜਿਹੜੇ ਹੋਰ ਆ ਜਿਹੜੇ ਪੀੜਤ ਲੋਕ ਹੈ, ਪੇਂਡੂ ਲੋਕ ਹੈ, ਉਹਨਾਂ ਦੇ ਦੁੱਖਾਂ ਸੁੱਖਾਂ ਦੇ ਵਿੱਚ ਉਹਨਾਂ ਦੇ ਹੱਕਾਂ 'ਚ ਖੜਨ ਵਾਲੀ ਇੱਕ ਚਿਹਰਾ ਹੈ। ਉਸੇ ਦਿਨ ਹੀ ਮੀਟਿੰਗ ਕਰਕੇ ਐਲਾਨ ਕਰਤਾ ਸੀਗਾ ਵੀ ਇਹ ਜਿਹੜਾ ਵਾਰ ਹੈ, ਹਮਲਾ, ਇਹ ਦੂਜਾ ਸੁਖਵਿੰਦਰ ਕੌਰ ਤੇ ਨਹੀਂ, ਇਹ ਅੰਦੋਲਨ ਨੂੰ ਠੱਪ ਕਰਨ ਦੀ ਖਾਤਰ, ਅੰਦੋਲਨ ਨੂੰ ਫੇਲ ਕਰਨ ਦੀ ਖਾਤਰ, ਜਿਹੜਾ ਇਹ ਆਗੂਆਂ ਨੂੰ ਚੁੱਪ ਕਰਾਉਣ ਦੀ ਖਾਤਰ ਹਮਲਾ, ਇਹਨੂੰ ਬਰਦਾਸ਼ਤ ਨਹੀਂ ਕਰਾਂਗੇ। ਹਾਂਜੀ, ਸਾਰੇ ਸਾਥੀਆਂ ਨੂੰ ਸਤਿ ਸ੍ਰੀ ਅਕਾਲ। ਸਾਥੀਓ, ਤੁਹਾਡੀ ਜਾਣਕਾਰੀ ਦੇ ਵਿੱਚ ਹੀ ਹੈ ਵੀ 30 ਤਾਰੀਖ ਨੂੰ ਸਵੇਰੇ 5 ਵਜੇ ਆਪਣੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਸੂਬਾ ਜਨਰਲ ਸਕੱਤਰ ਭੈਣ ਸੁਖਵਿੰਦਰ ਕੌਰ ਦੇ ਘਰੇ ਕੇਂਦਰੀ ਗ੍ਰਹਿ ਵਿਭਾਗ ਦੀ ਜੋ ਕੇਂਦਰੀ ਏਜੰਸੀ ਹੈ NIA, ਉਹਦੇ ਵੱਲੋਂ ਰੇਡ ਕਰਕੇ ਸਾਰੇ ਪਰਿਵਾਰ ਨੂੰ ਬੰਦੀ ਬਣਾ ਕੇ ਰੱਖਿਆ। ਸੁਖਵਿੰਦਰ ਕੌਰ ਦਾ ਜੋ ਬੇਟਾ ਸੀਗਾ, ਉਹਦੀ ਨੂੰਹ ਸੀਗੀ, ਉਹਦੀ ਬਿਰਧ ਮਾਤਾ ਸੀਗੀ, ਉਹਨਾਂ ਦੇ ਉਹਦੇ ਹਸਬੈਂਡ ਸੀਗੇ, ਉਹਨਾਂ ਨੂੰ ਕਈ ਘੰਟੇ ਬੰਦੀ ਬਣਾ ਕੇ ਰੱਖਿਆ। ਤੇ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਕੁਛ ਸਮਾਨ ਹੈ, ਉਹਦੀਆਂ ਪੈਨ ਡਰਾਈਵਾਂ ਸੀਗੀਆਂ, ਉਹਨਾਂ ਦੇ ਸੁਖਵਿੰਦਰ ਕੌਰ ਦੇ ਬੈਂਕ ਖਾਤੇ ਸੀਗੇ, ਉਹਦੀ ਪੈਨਸ਼ਨ ਵਾਲਾ ATM ਸੀਗਾ, ਉਹ ਸਾਰੇ ਦੇ ਸਾਰੇ ਉਹ ਸਮਾਨ ਚੱਕ ਕੇ ਲੈ ਗਏ। ਤੇ ਹੈਰਾਨੀ ਦੀ ਗੱਲ ਇਹ ਹੈਗੀ ਹੈ ਵੀ ਜਦੋਂ ਉਹਨਾਂ ਨੇ ਪੁੱਛਿਆ ਬਈ ਸਾਡੇ ਤੇ ਕੇਸ ਦੱਸੋ, ਕਾਹਦੀ ਖਾਤਰ ਤੁਸੀਂ ਸਾਡੀ ਸਰਚ ਕਰਨ ਆਏ ਹੋ, ਜਿਹੜੇ ਕਹਿੰਦੇ ਸੀ ਸਾਡੇ ਕੋਲੇ ਸਰਚ ਵਾਰੰਟ ਹੈ, ਉਹ ਕਹਿੰਦੇ ਵੀ ਸਾਡੇ ਤੇ FIR ਦੱਸੋ, ਪਰਚਾ ਦੱਸੋ ਕੀ ਹੈ। ਤਾਂ ਬੜੀ ਹੈਰਾਨੀ ਹੋਈ ਵੀ ਕੋਈ ਵੀ ਪਰਚਾ ਨਹੀਂ ਸੀ, ਸਿਰਫ ਉਹ ਇੰਨੀ ਦੱਸ ਸਕੇ ਵੀ ਲਖਨਊ ਦੇ ਵਿੱਚ FIR ਹੋਈ ਹੈ। ਫਿਰ ਉਹਨਾਂ ਨੇ ਪੁੱਛਿਆ ਵੀ ਲਖਨਊ ਦੇ ਵਿੱਚ ਜਿਹੜੀ FIR ਹੋਈ ਹੈ, ਕੋਈ ਘਟਨਾ ਹੋਈ ਹੋਊਗੀ, ਕੋਈ ਲੜਾਈ ਭੜਾਈ ਹੋਈ ਹੋਊਗੀ, ਕੋਈ ਇਹੋ ਜਿਹੀ ਵਾਰਦਾਤ ਹੋਈ ਹੋਊਗੀ ਕੋਈ, ਫੇਰ ਹੀ ਕੋਈ ਕੇਸ ਬਣਦਾ। ਉਹ ਕਹਿੰਦੇ ਜੀ ਘਟਨਾ ਵੀ ਕੋਈ ਨਹੀਂ ਹੋਈ, ਵਾਰਦਾਤ ਵੀ ਕੋਈ ਨਹੀਂ ਹੋਈ, ਤੇ ਇੱਕ ਅਧਿਕਾਰੀ ਨੇ ਦੱਸਿਆ ਬਈ ਕੁਛ ਬੰਦੇ ਜਿਹੜੀ ਭਾਰਤ ਹਕੂਮਤ ਦੇ ਖਿਲਾਫ ਕੋਈ ਪਲੈਨਿੰਗ ਕਰ ਰਹੇ ਨੇ, ਬਸ ਇੰਨੀ ਜਾਣਕਾਰੀ ਦੇ ਗੱਲ ਦੇ ਆਧਾਰ ਤੇ ਉਹ FIR ਹੈ। ਕੋਈ ਘਟਨਾ ਨਹੀਂ, ਕੋਈ ਸੁਖਵਿੰਦਰ ਕੌਰ ਦਾ ਜਾਂ ਉਹਨਾਂ ਦੇ ਪਰਿਵਾਰ ਦੇ ਬੰਦੇ ਦਾ ਉਸ ਦੇ ਵਿੱਚ FIR 'ਚ ਨਾਂ ਨਹੀਂ। ਸੋ ਇਸ ਕਰਕੇ ਇਹ ਬਿਲਕੁਲ ਜਿਹੜੀ ਹੈਗੀ ਹੈ FIR ਮਨੋਕਲਪਿਤ ਹੈ, ਝੂਠੀ ਹੈ, ਤੇ ਜਿਹੜੇ ਸਰਕਾਰ ਵੱਲੋਂ ਆਪਦੇ ਵਿਰੋਧੀਆਂ ਦੀ ਆਵਾਜ਼, ਹਰ ਤਰ੍ਹਾਂ ਦੇ ਵਿਰੋਧੀਆਂ ਦੀ ਆਵਾਜ਼ ਨੂੰ ਬੰਦ ਕਰਾਉਣ ਦੀ ਖਾਤਰ ਹੈ। ਸੁਖਵਿੰਦਰ ਕੌਰ ਜਦੋਂ ਤੋਂ ਮੋਰਚਾ ਲੱਗਿਆ ਉਦੋਂ ਤੋਂ ਇਹ ਆਪਣਾ ਸ਼ੰਭੂ ਬਾਰਡਰ, ਖਨੌਰੀ ਬਾਰਡਰ ਵਾਲੇ ਮੋਰਚਿਆਂ ਤੇ ਦਿਨ ਰਾਤ ਤੌਰ ਤੇ ਉਹਨੇ ਉੱਥੇ ਡਿਊਟੀ ਨਿਭਾਈ ਹੈ, ਅਗਵਾਈ ਕੀਤੀ ਹੈ। ਪਹਿਲਾਂ ਵੀ ਸਾਰੇ 2000 ਐ ਸਮਝ ਲਾ ਵੀ 2 ਤੋਂ ਲੈ ਕੇ 24 ਸਾਲ ਤੋਂ ਲੋਕਾਂ ਦੇ, ਹਰ ਕਿਸਾਨਾਂ ਮਜ਼ਦੂਰਾਂ ਦੇ ਜਿਹੜੇ ਹੋਰ ਆ ਜਿਹੜੇ ਪੀੜਤ ਲੋਕ ਹੈ, ਪੇਂਡੂ ਲੋਕ ਹੈ, ਉਹਨਾਂ ਦੇ ਦੁੱਖਾਂ ਸੁੱਖਾਂ ਦੇ ਵਿੱਚ ਉਹਨਾਂ ਦੇ ਹੱਕਾਂ 'ਚ ਖੜਨ ਵਾਲੀ ਇੱਕ ਚਿਹਰਾ ਹੈ। ਸੋ ਅਸੀਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਉਸੇ ਤੇ ਜਿਹੜਾ ਦੋਨੇ ਮੋਰਚੇ ਹੈ ਲੜ ਰਹੇ ਆ, ਉਹਨਾਂ ਵੱਲੋਂ ਉਸੇ ਦਿਨ ਹੀ ਮੀਟਿੰਗ ਕਰਕੇ ਐਲਾਨ ਕਰਤਾ ਸੀਗਾ ਵੀ ਇਹ ਜਿਹੜਾ ਵਾਰ ਹੈ, ਹਮਲਾ, ਇਹ ਦੂਜਾ ਸੁਖਵਿੰਦਰ ਕੌਰ ਤੇ ਨਹੀਂ, ਇਹ ਅੰਦੋਲਨ ਨੂੰ ਠੱਪ ਕਰਨ ਦੀ ਖਾਤਰ, ਅੰਦੋਲਨ ਨੂੰ ਫੇਲ ਕਰਨ ਦੀ ਖਾਤਰ, ਜਿਹੜਾ ਇਹ ਆਗੂਆਂ ਨੂੰ ਚੁੱਪ ਕਰਾਉਣ ਦੀ ਖਾਤਰ ਹਮਲਾ, ਇਹਨੂੰ ਬਰਦਾਸ਼ਤ ਨਹੀਂ ਕਰਾਂਗੇ। ਸੋ ਅਸੀਂ ਹੁਣ ਕੱਲ ਮੀਟਿੰਗ ਕਰਕੇ ਆਪਣਾ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਸੂਬਾ ਕਮੇਟੀ ਦੀ ਇੱਕ ਵਾਰੀ ਅਸੀਂ ਲੋਕਲ ਪੱਧਰ ਤੇ 13 ਤਰੀਕ ਨੂੰ ਜੋ ਇਹ NIA ਦੀ ਜਿਹੜੀ ਆਪ ਹੁਦਰੀ, NIA ਦੀ ਧੱਕੇਸ਼ਾਹੀ ਹੈ, ਜਿਹਨੂੰ ਕੇਂਦਰੀ ਗ੍ਰਹਿ ਵਿਭਾਗ, ਗ੍ਰਹਿ ਮੰਤਰਾਲੇ ਦਾ ਹਥਿਆਰ ਕਿਹਾ ਜਾਂਦਾ, ਉਹਦੀ ਜਿਹੜੀ ਧੱਕੇਸ਼ਾਹੀ ਹੈ, ਉਹਦੀ ਆਪ ਹੁਦਰਾਸ਼ਾਹੀ ਦੇ ਵਿਰੁੱਧ ਅਸੀਂ 13 ਤਰੀਕ ਨੂੰ ਇੱਥੇ ਰਾਮਪੁਰੇ ਦਾਣਾ ਮੰਡੀ ਦੇ ਵਿੱਚ ਇਕੱਠੇ ਹੋ ਕੇ ਸਾਰੇ ਵੱਡੀ ਗਿਣਤੀ 'ਚ ਜਿਹੜੇ ਕਿਸਾਨ ਮਜ਼ਦੂਰ ਹੈ, ਇਨਸਾਫ ਪਸੰਦ ਲੋਕ ਹੈ, ਉਹਦਾ ਪ੍ਰਦਰਸ਼ਨ ਕਰਨਗੇ ਤੇ ਨਾਲ ਵਾਰਨਿੰਗ ਦੇਵਾਂਗੇ ਵੀ ਜਿਹੜਾ ਸਾਡੀਆਂ ਮੰਗਾਂ ਨੇ ਉਸ ਦੇ ਵਿੱਚ ਪ੍ਰੋਗਰਾਮ ਦੀਆਂ ਪੰਜ ਮੰਗਾਂ। ਪਹਿਲੀ ਮੰਗ ਹੈਗੀ ਆ ਵੀ ਜਿਹੜਾ ਸੁਖਵਿੰਦਰ ਕੌਰ ਦੇ ਘਰੋਂ ਸਮਾਨ ਚੱਕ ਕੇ ਲੈ ਕੇ ਗਏ ਨੇ, ਉਹ ਸਾਰਾ ਵਾਪਸ ਕੀਤਾ ਜਾਵੇ, ਤੁਰੰਤ ਵਾਪਸ ਕੀਤਾ ਜਾਵੇ। ਦੂਜੀ ਮੰਗ ਹੈਗੀ ਆ ਵੀ ਜਿਹੜੀ ਇਹ ਝੂਠੀ ਤੇ ਮਨੋਕਲਪਿਤ FIR ਹੈ ਲਖਨਊ ਵਾਲੀ, ਉਹਨੂੰ ਤੁਰੰਤ ਰੱਦ ਕੀਤਾ ਜਾਵੇ। ਤੀਜੀ ਮੰਗ ਹੈ ਵੀ ਜਿਹੜਾ ਕਿਸਾਨ ਆਗੂਆਂ ਤੇ, ਪੱਤਰਕਾਰਾਂ ਤੇ, ਵਕੀਲਾਂ ਤੇ, ਬੁੱਧੀਜੀਵੀਆਂ ਤੇ, Punjab ਦਿਆਂ ਤੇ ਜੋ ਵੀ ਛਾਪੇਮਾਰੀ ਹੈ NIA ਦੀ, ਉਹ ਬੰਦ ਕੀਤੀ ਜਾਵੇ ਤੇ ਜਿਹੜੀਆਂ ਕੇਂਦਰੀ ਏਜੰਸੀਆਂ ਜਾਂ NIA ਵਗੈਰਾ ਜੋ ਹੈਗੀਆਂ ਨੇ, ਉਹਨਾਂ ਦੀ ਸੂਬਿਆਂ ਦੇ ਵਿੱਚ ਦਖਲਅੰਦਾਜ਼ੀ ਬੰਦ ਕੀਤੀ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ 13 ਤਰੀਕ ਦਾ ਜਿਹੜਾ ਜ਼ੋਰਦਾਰ ਪ੍ਰੋਟੈਸਟ ਕੀਤਾ ਜਾਊਗਾ ਉੱਥੇ, ਤੇ ਸਰਕਾਰ ਨੂੰ ਵਾਰਨਿੰਗ ਦਿੱਤੀ ਜਾਂਦੀ ਹੈ, ਭਾਰਤ ਹਕੂਮਤ ਨੂੰ, BJP ਦੀ ਹਕੂਮਤ ਨੂੰ, ਵੀ ਆਪਣੇ ਜਿਹੜੇ ਜਾਬਰ ਆ ਪੰਜਾ, ਉਹ Punjab ਦੇ ਜਿਹੜੇ ਆਗੂ ਹੈ, Punjab ਦੇ ਕਿਸਾਨ ਆਗੂ ਆ, ਮਜ਼ਦੂਰ ਆਗੂ ਆ, ਵਕੀਲ ਆ, ਬੁੱਧੀਜੀਵੀ ਆ, ਜਾਂ ਜੋ ਵੀ ਜਿਹੜੇ ਲੋਕ ਪੱਖੀ ਕਿਸੇ ਵੀ ਸੂਬੇ ਦੇ ਜਿਹੜੇ ਆਗੂ ਹੈਗੇ ਨੇ, ਉਹਨਾਂ ਦਾ ਜਿਹੜੇ ਆਪਣਾ ਜਾਬਰ ਪੰਜਾ ਉਹਨਾਂ ਤੋਂ ਆਪਦਾ ਪਿੱਛੇ ਰੱਖੋ ਹੱਥ, ਤੇ ਨਹੀਂ ਇਹਦਾ ਜਿਹੜਾ ਕਰਾਰਾ ਜਵਾਬ ਹੈ, ਪਹਿਲਾਂ ਵੀ ਦਿੱਤਾ, ਦਿੱਲੀ ਅੰਦੋਲਨ ਵੇਲੇ ਵੀ 500 ਬੰਦਿਆਂ ਨੂੰ ਨੋਟਿਸ ਭੇਜੇ ਸੀ NIA ਨੂੰ, ਉਦੋਂ ਵੀ ਕਰਾਰਾ ਜਵਾਬ ਦਿੱਤਾ ਤੇ ਉਸੇ ਤਰ੍ਹਾਂ ਦਾ ਹੁਣ ਕਰਾਰਾ ਜਵਾਬ ਦਿੱਤਾ ਜਾਊਗਾ। ਤੇ ਸਾਰੇ ਇਨਸਾਫ ਪਸੰਦ ਲੋਕਾਂ ਨੂੰ, ਕਿਸਾਨਾਂ ਮਜ਼ਦੂਰਾਂ ਨੂੰ ਅਪੀਲ ਹੈ ਵੀ 13 ਤਰੀਕ ਵਾਲੇ ਰਾਮਪੁਰੇ ਮੰਡੀ ਵਾਲੇ ਪ੍ਰਦਰਸ਼ਨ ਦੇ ਵਿੱਚ ਵੱਧ ਤੋਂ ਵੱਧ ਪਹੁੰਚੋ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।